ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਜਿਹੜੇ ਲੋਕ ਖਾਣ ਪੀਣ ਦੇ ਸ਼ੌਕੀਨ ਨੇ, ਉਹ ਸਾਡੇ ਪੰਜਾਬੀਆਂ ਦਾ ਸਾਥ ਦਿਓ, ਤਾਂ ਹੀ ਪੰਜਾਬ ਬਚਣਾ ਹੈ। ਆ ਮੁੰਡਾ ਜੀ ਸਰਦਾਰ ਜੀ ਪੀਜ਼ਾ ਕੁਲਚਾ, ਇੰਨਾ ਕੁ ਜ਼ਿਆਦਾ ਸਵਾਦ ਲੱਗਿਆ ਨਾ, ਤੇ ਮੈਂ ਅੱਜ ਮੈਂ ਕਿਹਾ ਵੀ ਯਾਰ ਇਹਦੀ ਬੰਦੇ ਦੀ ਵੀਡੀਓ ਪਾਈਏ। ਇਹ ਜਗਰਾਉਂ ਦੀ ਵੀਡੀਓ ਹੈ। ਜਗਰਾਉਂ ਗਰੇਵਾਲ ਪੰਪ ਦੇ ਸਾਹਮਣੇ ਐਕਸਿਸ ਬੈਂਕ ਆ, ਥੋੜਾ ਜਿਹਾ ਉਰੇ ਆ ਕੇ ਐਕਸਿਸ ਬੈਂਕ ਦੇ ਬਿਲਕੁਲ ਨਾਲ ਇਹ ਮੁੰਡਾ ਖੜਦਾ ਹੈ। ਸੋ ਇੰਨਾ ਸਵਾਦ ਇਹ ਬਣਾਉਂਦਾ ਨਾ, ਤੁਸੀਂ ਸੋਚ ਨਹੀਂ ਸਕਦੇ। ਲੋ ਮੈਂ ਦੱਸਦਾ ਵੀ ਕਿਵੇਂ। ਪਹਿਲਾਂ ਇਹਨੇ ਉਹ ਬ- ਜਿਹੜਾ ਕੁਲਚਾ ਹੈ ਉਹ ਰੱਖ ਕੇ ਉਹ ਤੇ ਉਹ ਲਾ ਲਈ, ਤੇ ਹੁਣ ਪਿਆਜ਼ ਗੱਠੇ ਗੁੱਠੇ ਵਿੱਚ ਸ਼ਿਮਲਾ ਮਿਰਚ ਆ ਆਹ ਪਾ ਕੇ ਤਵੇ ਤੇ ਗਰਮ ਕਰਨ ਲੱਗ ਗਿਆ। ਇੰਨਾ ਜ਼ਿਆਦਾ ਸਵਾਦ ਹੈ, ਬਹੁਤ ਘੱਟ ਰੇਟਾਂ ਦੇ ਵਿੱਚ। ਹੁਣ ਛੋਲੇ ਗਰਮ ਕਰ ਲਏ ਇੱਕ ਪਾਸੇ, ਤੁਸੀਂ ਦੇਖ ਰਹੇ ਹੋਣੇ ਹੋ, ਇਹ ਚਿੱਟੇ ਛੋਲੇ ਆ ਜਿਹੜੇ ਕੁਲਚਿਆਂ ਦੇ ਵਿੱਚ ਪਾਏ ਜਾਂਦੇ ਆ। ਪੀਜ਼ਾ ਕੁਲਚਾ ਨੇ ਨਾਮ ਰੱਖਿਆ ਤੇ ਆਪ ਮੁੰਡੇ ਨੇ ਇਹਦੀ ਅ, ਜਿਹੜੀ ਰੈਸਪੀ ਆ ਉਹ ਖੁਦ ਹੀ ਤਿਆਰ ਕੀਤੀ ਆ। ਮੈਂ ਪੁੱਛਿਆ ਕਿਤੋਂ ਸਿੱਖਿਆ? ਕਹਿੰਦਾ ਨਹੀਂ ਬਾਈ, ਆਪ ਹੀ। ਲੋ ਜੀ, ਹੁਣ ਛੋਲੇ ਚੱਕ ਕੇ ਤੇ ਆ ਦੇਖੋ, ਆ ਲੋ ਜੀ, ਆ ਜਿਹੜਾ ਬੇਸ ਆ ਕੁਲਚੇ ਦਾ ਬੇਸ ਬਣਾ ਲਿਆ ਪੀਜ਼ੇ ਵਾਂਗੂ, ਆ ਛੋਲੇ ਤੇ ਲਾਤੇ। ਬਹੁਤ ਜ਼ਿਆਦਾ ਇਹਨੇ ਜਾਣੀ ਕਿ ਸਵਾਦ ਬਣਾਇਆ। ਮੈਂ ਪਹਿਲੀ ਵਾਰੀ ਖਾਦਾ ਤੇ ਮੈਂ ਮੋਹਿਤ ਹੋ ਗਿਆ ਵੀ ਹਾਂ, ਮੈਂ ਕਿਹਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂ, ਕਿਉਂਕਿ ਜਿਹੜੇ ਸਾਡੇ ਪੰਜਾਬੀ ਇੱਥੇ ਰਹਿ ਰਹੇ ਨੇ, ਪੰਜਾਬੀ ਭਰਾ, ਇਹਨਾਂ ਨੂੰ ਕਾਮਯਾਬ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਇਹਨੇ ਰੇਹੜੀ ਲਾਈ ਹੈ ਤੇ ਤੁਸੀਂ ਇਹਦਾ ਇੰਨਾ ਕੁ ਸਾਥ ਦੇਣਾ ਵੀ ਇਹਦੀ ਦੁਕਾਨ ਵ- ਵਧੀਆ ਸ਼ਾਪ ਲੱਗ ਜੇ। ਸਾਰਾ ਕੁਝ ਬ੍ਰਾਂਡਡ ਪਾਉਂਦਾ ਹੈ, ਚਾਹੇ ਵਾਈਟ ਸੌਸ ਹੈ ਤੇ ਚਾਹੇ ਆਹ ਵਾ ਜਿਹੜਾ ਕੀ ਪਾਉਂਦੇ ਨੇ ਪੀਜ਼ਾ ਚੀਜ਼ ਜਿਹਨੂੰ ਕਹਿੰਦੇ ਆਪਾਂ, ਹੈਨਾ, ਚੀਜ਼ ਚੀਜ਼ ਪੀਜ਼ਾ ਜਿਹੜਾ ਪੀਜ਼ੇ ਤੇ ਪਾਈਦਾ ਹੈ। ਤੇ ਲਓ ਜੀ, ਉਹ ਦੇਖੋ ਮਾਇਓਨੀਜ਼ ਉੱਪਰ ਲਾ ਲਈ, ਤੇ ਹੁਣ ਆ ਜਿਹੜੇ ਗੱਠੇ ਟਮਾਟਰ ਤੇ ਸ਼ਿਮਲਾ ਮਿਰਚਾਂ ਇਹ ਅ, ਐਨ ਗਰਮ ਕਰਕੇ ਉੱਤੇ ਲਾਤੇ। ਬਾਹਲੀ ਜ਼ਿਆਦਾ ਸਵਾਦ ਚੀਜ਼ ਬਣੀ ਆ ਬਾਈ ਨੇ, ਬਹੁਤ ਜ਼ਿਆਦਾ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਜਗਰਾਉਂ ਤਹਿਸੀਲ ਰੋਡ ਤੇ ਗਰੇਵਾਲ ਪੰਪ ਹੈ, ਉਦੋਂ ਥੋੜਾ ਜਿਹਾ ਅੱਗੇ ਗਰੇਵਾਲ ਪੰਪ ਤੋਂ ਦੂਜੇ ਪਾਸੇ ਐਕਸਿਸ ਬੈਂਕ ਹੈ। ਐਕਸਿਸ ਬੈਂਕ ਦੇ ਬਿਲਕੁਲ ਨਾਲ ਹੀ ਖੜਦਾ ਸਰਦਾਰ ਜੀ, ਇਹਨੇ ਰੱਖਿਆ ਨਾਮ। ਲਓ ਜੀ, ਆ ਪੀਜ਼ੇ ਵਾਂਗੂ ਘੜਤਾ ਕੁਲਚਾ, ਇੰਨਾ ਜ਼ਿਆਦਾ ਪੋਲਾ ਨਰਮ ਤੇ ਘੈਂਟ ਬਣਾਇਆ। ਮੈਂ ਜਦੋਂ ਖਾਦਾ ਮੈਂ ਆਸ਼ ਆਸ਼ ਕਰ ਉੱਠਿਆ। ਲਓ ਜੀ, ਹੁਣ ਆ ਪਾਤਾ ਚੀਜ਼, ਤੇ ਹੁਣ ਇਹਨੂੰ ਤੁਸੀਂ ਦੇਖਿਓ ਵੀ ਕਿਹਦੇ ਨਾਲ ਇਹ ਕਿਸ ਤਰੀਕੇ ਬਣਾਉਂਦਾ ਹੈ। ਬੰਦੇ ਨੇ ਸਾਰੀ ਅ, ਕਲਾ ਵੀ ਮੈਂ ਇਹਦੀ ਦਿਖਾਈ ਤੁਹਾਨੂੰ। ਤੇ ਤੁਸੀਂ ਜ਼ਰੂਰ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਵੀਰ ਜਿੰਨੇ ਵੀ ਜਗਰਾਉਂ ਸ਼ਹਿਰ ਵਾਲੇ ਨੇ, ਜ਼ਰੂਰ ਇਸ ਬੰਦੇ ਦਾ ਸਾਥ ਦੇਣਾ, ਇਹਦੇ ਤੋਂ ਜ਼ਰੂਰ ਖਾਣਾ ਯਾਰ। ਜੇ ਤੁਹਾਨੂੰ ਨਾ ਸਵਾਦ ਲੱਗਿਆ ਤਾਂ ਮੈਨੂੰ ਦੱਸਿਓ, ਮੈਂ ਕਹੂੰਗਾ ਵੀ ਹਾਂ ਭਾਈ ਮੈਂ ਗਲਤ ਸੀਗਾ। ਬਹੁਤ ਜ਼ਿਆਦਾ ਮੁੰਡਾ ਟੇਸਟੀ ਬਣਾਉਂਦਾ, ਸਫਾਈ ਦਾ ਪੂਰਾ ਖਿਆਲ ਰੱਖਦਾ। ਲਓ ਜੀ, ਹੁਣ ਅੱਗ ਜੀ ਵਾਲਾ ਸਿਲੰਡਰ ਚੱਕ ਲਿਆ ਤੇ ਬਾਲ ਲਿਆ ਯੋਧੇ ਨੇ, ਤੇ ਲਓ ਜੀ ਇਹਦੇ ਨਾਲ ਉਹ ਜਿਹੜਾ ਰਾਸੇ ਜਾਣਾ ਵਿੱਚ ਹਨਾ, ਬਾਹਲਾ ਜਾਣੀ ਕਿ ਯਾਰ ਸਵਾਦ ਲੱਗਿਆ ਮੈਨੂੰ। ਮੈਂ ਅੱਜ ਪਹਿਲੀ ਵਾਰੀ ਗਿਆ ਤੇ ਜਦੋਂ ਹੀ ਮੈਂ ਗਿਆ ਮੈਂ ਕਿਹਾ ਯਾਰ ਲਿਆ ਪਹਿਲਾਂ ਯਾਰ ਵੀ ਤੂੰ ਸਰਦਾਰ ਮੁੰਡਾ ਹੋ ਕੇ ਤੂੰ ਕੰਮ ਸ਼ੁਰੂ ਕੀਤਾ ਤੇ ਆਪਾਂ ਨੂੰ ਪੰਜਾਬੀ ਉਹਦਾ ਸਾਥ ਦੇਣਾ ਜ਼ਰੂਰ ਬਣਦਾ ਹੈ। ਜਿੰਨੇ ਵੀ ਬਾਹਰਲੇ ਵੀਰ ਆਉਂਦੇ ਨੇ, ਐਨ ਆਰ I ਖਾਣ ਪੀਣ ਦੇ ਸ਼ੌਕੀਨ ਨੇ, ਇਸ ਬਾਈ ਕੋਲੇ ਜਾ ਕੇ ਜ਼ਰੂਰ ਟਰਾਈ ਕਰਿਓ। ਬਹੁਤ ਹੀ ਜ਼ਿਆਦਾ ਸਰਦਾਰ ਨੇ ਪੀਜ਼ਾ ਕੁਲਚਾ ਸਵਾਦ ਬਣਾਇਆ। ਤੇ ਮੈਂ ਫਿਰ ਬਾਅਦ ਚ ਅਸੀਂ ਮੈਂ ਕਿਹਾ ਲੈ ਵੀ ਅਹ, ਖਾ ਕੇ ਨਾਲੇ ਤੁਹਾਨੂੰ ਟੇਸਟ ਦੱਸੀਏ। ਦੋ ਤਿੰਨ ਤਰ੍ਹਾਂ ਦੀਆਂ ਮੈਂ ਸੌਸਾਂ ਦਿੱਤੀਆਂ ਨੇ, ਉਹ ਪਾਈਆਂ ਤੇ ਪੂਰੀ ਗੱਲਬਾਤ ਜਾਣੀ ਕਿ ਬਾਈ ਦੀ ਐਂਡ ਹੀ ਹੈ। ਸੋ ਤੁਸੀਂ ਜਾ ਕੇ ਇੱਕ ਵਾਰ ਜ਼ਰੂਰ ਟਰਾਈ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।